ਪਿਆਰੇ ਹੋਰ ਹੈ ਸਾਧ ਸੰਗਤ, ਕੁਦਰਤੀ ਗੱਲ ਰੋਗੀ ਆਨੰਦ ਦੀ। ਸਾਧ ਸੰਗਤ ਜੀ, ਉਹਨਾਂ ਦਾ ਵੀ ਇਸੇ ਤਰ੍ਹਾਂ ਇੱਕ ਛੋਟਾ ਬੱਚਾ ਸੀ, ਚੜ੍ਹਾਈ ਕਰ ਗਿਆ। ਸ਼ਾਇਦ ਮੈਂ ਕਿਤੇ ਆਪ ਜੀ ਸਮਕਸ਼ ਬੇਨਤੀ ਕੀਤੀ ਹੋਵੇ, ਮੈਨੂੰ ਯਾਦ ਨਹੀਂ ਹੈ। ਜਦੋਂ ਉਹਨਾਂ ਦਾ ਪੁੱਤਰ ਸੀ, ਉਹ ਵੀ ਚੜ੍ਹਾਈ ਕਰ ਗਿਆ ਤੇ ਚੜ੍ਹਾਈ ਕਰਨ ਤੋਂ ਬਾਅਦ ਜਦੋਂ ਉਹਦਾ ਸਸਕਾਰ ਕਰਨ ਲੱਗੇ ਨਾ, ਉਹ ਗੁਰਮੁਖ ਜਨ ਆਖਣ ਲੱਗੇ, ਕਹਿੰਦੇ ਵੀ ਭਾਈ ਸਾਹਿਬ ਨੂੰ ਆਖਦੇ, ਗ੍ਰੰਥੀ ਸਿੰਘ ਨੂੰ, ਵੀ ਪਿਆਰਿਓ ਅਰਦਾਸ ਮੈਂ ਖੁਦ ਕਰਨੀ ਹੈ, ਆਪਣੇ ਪੁੱਤ ਦੀ ਅਰਦਾਸ ਮੈਂ ਖੁਦ ਕਰਨੀ ਹੈ। ਤੇ ਸਾਰੀ ਸੰਗਤ ਖੜ੍ਹੀ, ਰਿਸ਼ਤੇਦਾਰ ਖੜ੍ਹੇ ਹੈ। ਤੇ ਜਿੱਥੇ ਤੱਕ ਜੇ ਮੈਂ ਨਾਮ ਨਾ ਭੁੱਲਦਾ ਵਾਂ, ਸ਼ਾਇਦ ਉਹਨਾਂ ਦਾ ਨਾਮ ਸਾਹਿਬ ਸਿੰਘ ਹੈ। ਤੇ ਉਹਨਾਂ ਨੇ ਅਰਦਾਸ ਕੀਤੀ। ਸਾਧ ਸੰਗਤ, ਅਰਦਾਸ ਕਰ ਕਰਦਿਆਂ ਕਰਦਿਆਂ ਜਿਹੜੇ ਬੋਲ ਆਖੇ ਨਾ, ਉਹ ਬੋਲ ਬੜੇ ਕਮਾਲ ਦੇ ਸੀ। ਉਹ ਬੋਲ ਸੀ ਵੀ ਹੇ ਸੱਚੇ ਪਾਤਸ਼ਾਹ ਅਕਾਲ ਪੁਰਖ ਜੀਓ, ਤੁਸਾਂ ਸਾਨੂੰ ਇਹ ਦਾਤ ਦਿੱਤੀ ਸੀ ਪੁੱਤਰ ਦੀ, ਤੁਸਾਂ ਸਾਨੂੰ ਇਹ ਦਾਤ ਦਿੱਤੀ ਸੀ। ਮਾਲਕ ਜੀ, ਤੁਸੀਂ ਆਪਣੀ ਦਿੱਤੀ ਹੋਈ ਦਾਤ ਵਾਪਸ ਲੈ ਲਈ ਹੈ। ਆਪ ਜੀ ਦੀ ਦਾਤ ਦੀ ਸੇਵਾ ਸੰਭਾਲ ਕਰਦਿਆਂ ਮੇਰੇ ਕੋਲੋਂ ਤੇ ਮੇਰੀ ਘਰਵਾਲੀ ਕੋਲੋਂ ਬੇਅੰਤ ਭੁੱਲਾਂ ਹੋਈਆਂ ਹੋਣਗੀਆਂ, ਤੁਸੀਂ ਸਾਨੂੰ ਬਖਸ਼ ਦਿਓ। ਤੁਹਾਡਾ ਬਹੁਤ ਧੰਨਵਾਦ, ਤੁਸੀਂ ਸਾਨੂੰ ਇਹ ਦਾਤ ਦਿੱਤੀ ਸੀ, ਤੁਸੀਂ ਆਪਣੀ ਦਾਤ ਨੂੰ ਵਾਪਸ ਲੈ ਲਿਆ, ਤੁਹਾਡੀ ਵੱਡੀ ਕਿਰਪਾ ਹੈ। ਕਿੱਡੇ ਕਮਾਲ ਦੇ ਬੋਲ ਹੈ। ਸਾਰੇ ਰਿਸ਼ਤੇਦਾਰ, ਸਾਰੇ ਮਿੱਤਰ ਸੱਜਣ ਸੁਣ ਕੇ ਹੈਰਾਨ ਹੋ ਗਏ ਵੀ ਸਾਹਮਣੇ ਪੁੱਤ ਚਿਖਾ ਦੇ ਉੱਪਰ ਪਿਆ ਹੋਵੇ ਤੇ ਪਿਓ ਇਹੋ ਜਿਹੇ ਬੋਲ ਕਿਵੇਂ ਬੋਲ ਸਕਦਾ? ਇਹ ਉਹੀ ਬੋਲ ਸਕਦਾ ਹੈ ਜਿਹਨੇ ਆਨੰਦ ਨੂੰ ਮਾਣਿਆ ਹੈ। ਜਿਹੜਾ ਆਨੰਦ ਵਿੱਚ ਹੈ, ਦੁੱਖ ਤੇ ਸੁੱਖ ਵਾਲਾ ਇਹ ਬੋਲ ਨਹੀਂ ਬੋਲ ਸਕਦਾ। ਜਿਹੜਾ ਅੱਜ ਵੀ ਦੁੱਖ ਤੇ ਸੁੱਖ ਦੇ ਵਿੱਚ ਫਸਿਆ ਹੋਇਆ, ਉਹਦੀ ਜ਼ੁਬਾਨ ਤੋਂ ਬੋਲ ਨਹੀਂ ਨਿਕਲ ਸਕਦੇ। ਇਹ ਬੋਲ ਉੱਥੋਂ ਨਿਕਲਦੇ ਨੇ ਜਦੋਂ ਮਨੁੱਖ ਆਨੰਦ ਦੀ ਅਵਸਥਾ ਨੂੰ ਮਾਣ ਲਵੇ। ਇਸ ਕਰਕੇ ਪਾਤਸ਼ਾਹ ਕਹਿੰਦੇ ਆਨੰਦ ਸੁਣੋ ਬੜ ਭਾਗੀਓ, ਸੁਣੋ ਕਹਿੰਦੇ ਆਨੰਦ ਨੂੰ, ਆਨੰਦ ਕੀ ਹੈ। ਤੇ ਆਨੰਦ ਨੂੰ ਸੁਣ ਕੇ ਬੜ ਭਾਗੀ ਹੋ, ਵੱਡਿਆਂ ਭਾਗਾਂ ਵਾਲੇ ਬਣੋ। ਸਗਲ ਮਨੋਰਥ ਪੂਰੇ, ਇਹਦੇ ਨਾਲ ਜਿਹੜੇ ਜ਼ਿੰਦਗੀ ਦੇ ਕਾਰਜ ਹੈ ਉਹ ਪੂਰੇ ਹੋ ਜਾਣਗੇ, ਉਹ ਜ਼ਿੰਦਗੀ ਦੇ ਕਾਰਜ ਰਾਸ ਆ ਜਾਣਗੇ। ਉਸ ਤੋਂ ਅੱਗੇ ਪਾਤਸ਼ਾਹ ਕਹਿੰਦੇ ਪਾਰ ਬ੍ਰਹਮ ਪ੍ਰਭ ਪਾਇਆ ਉਤਰੇ ਸਗਲ ਵਿਸੂਰੇ। ਤੇ ਹੁਣ ਸਾਧ ਸੰਗਤ ਪਾਰ ਬ੍ਰਹਮ ਪ੍ਰਭ ਪਾਇਆ, ਆਨੰਦ ਦੇ ਵਿੱਚ ਹੁਣ।